ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਸਮਰਪਿਤ ਸ਼ਹੀਦ ਮਦਨ ਲਾਲ ਢੀਂਗਰਾ ਯੂਥ ਵੈਲਫੇਅਰ ਕਲੱਬ ਵੱਲੋਂ ਇਹ ਵਿਸ਼ਾਲ ਮੈਡੀਕਲ ਕੈਂਪ ਮੈਦਾਂਤਾ ਹਸਪੀਟਲ ਵੱਲੋਂ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਹੱਡੀਆਂ ਦੇ test, blood test, ECG, X-ray, ਖੂਨਦਾਨ ਕੈਂਪ, ਸਾਰਾ ਕੁਝ ਫ੍ਰੀ ਆਫ ਕੋਸਟ ਲਾਇਆ ਜਾ ਰਿਹਾ ਵਾ। ਇਹ ਸਾਡੀ ਸੰਸਥਾ ਵੱਲੋਂ ਹਰ ਸਾਲ ਕੈਂਪ ਲਗਾਇਆ ਜਾਂਦਾ ਵਾ। ਜਿੰਨੇ ਵੀ ਲੋੜਵੰਦ ਲੋਕਾਂ ਦੇ ਵੱਧ ਤੋਂ ਵੱਧ ਇਹ ਫਾਇਦਾ ਚੁੱਕਣ ਕਲੱਬ ਦਾ। ਜਿਹੜੀ ਸਾਡੀ ਸੰਸਥਾ ਹੈਗੀ ਸ਼ਹੀਦ ਮਦਨ ਲਾਲ ਢੀਂਗਰਾ ਯੂਥ ਵੈਲਫੇਅਰ ਕਲੱਬ, ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆ ਜੀ। ਸਾਡੇ ਵਿੱਚ ਕੋਈ ਮਤਭੇਦ ਨਹੀਂ, ਕੋਈ ਮਨਭੇਦ ਨਹੀਂ ਆ।
ਤੁਹਾਨੂੰ ਜਿਹੜੀ ਤਸਵੀਰਾਂ ਸਾਂਝੀ ਕਰਾਂਗੇ, ਸਾਡੇ ਨਾਲ ਮਾਤਾਵਾਂ ਸਾਡੇ ਨਾਲ ਨੇ। ਮਾਤਾ ਜੀ, ਅੱਜ ਜਿਹੜਾ ਕੈਂਪ ਲੱਗਾ, ਕੀ ਕਹਿਣਾ ਚਾਹੋਗੇ? ਇੱਥੇ ਅੱਜ ਕਿੰਨੇ ਕੁ ਫਾਇਦੇ ਮਿਲ ਰਹੇ ਨੇ ਤੁਹਾਨੂੰ?
ਬਹੁਤ ਫਾਇਦਾ ਹੈ ਜੀ ਸਾਨੂੰ। ਅਸੀਂ ਕਹਿੰਦੇ ਵੀ ਭਲਾ ਹੋਵੇ ਜਿੰਨੇ ਵੀ ਕੈਂਪ ਲਾਇਆ ਵਾ, ਬਹੁਤ ਫਾਇਦਾ ਗਰੀਬਾਂ ਵਾਸਤੇ।
ਜਿਹੜੀ ਇਹ ਪਰਚੀ ਬਣਨੀ ਹੈ, ਜਿਹੜੀ ਇੱਥੇ ਦਵਾਈ ਜਾਂ ਜਿਹੜੀ ਆਣੀ ਦਿੱਤੀ ਜਾਊਗੀ, ਫ੍ਰੀ ਦਿੱਤੀ ਹੈ ਕਿ ਪੈਸੇ ਲੈ ਰਹੇ ਨੇ?
ਨਹੀਂ ਨਹੀਂ, ਫ੍ਰੀ ਬਿਲਕੁਲ ਦਿੱਤੀ ਹੈ ਜੀ, ਕੋਈ ਪੈਸਾ ਨਹੀਂ ਲੱਗਦਾ ਪਿਆ।
ਦੇਖੋ ਜੀ, ਸਤੀਸ਼ ਪੁੰਜ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਜਿਹੜੀ ਇਹਨਾਂ ਦੀ ਸਭਾ ਆ, ਉਹ ਮਿਲ ਕੇ ਸਾਰੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਜਿਵੇਂ ECG ਆ, ਹੱਡੀਆਂ ਦੇ ਟੈਸਟ ਨੇ, ਬਲੱਡ ਟੈਸਟ ਨੇ ਔਰ ਐਕਸਰੇ ਵੀ ਸ਼ਾਇਦ ਆ ਰਹੇ ਨੇ ਤੇ ਕਾਫੀ ਟੈਸਟ ਨੇ ਜਿਹੜੇ ਕਿ ਉਹ ਉਪਲਬਧ ਕਰਾ ਰਹੇ ਨੇ। ਇਸ ਕਰਕੇ ਸਾਨੂੰ ਮਾਣ ਆ ਇਸ ਬੱਚੇ ਤੇ ਔਰ ਸਾਰੀ ਸਭਾ ਤੇ ਮਾਣ ਆ ਕਿ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਜਿਹੜੇ ਦੇਖੋ ਜੀ, ਬਲੱਡ ਕੈਂਪ ਵੀ ਲਗਾਇਆ ਗਿਆ ਤੇ ਬਾਕੀ ਹੱਡੀਆਂ ਦੇ ਟੈਸਟ ਮੈਂ ਤੁਹਾਨੂੰ ਦੱਸੇ ਨੇ ਵੀ ਸਾਰੇ ਟੈਸਟਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਚੁੱਕੀ ਹਾਂ। ਇਸ ਕਰਕੇ ਵੀ ਪੂਰੇ ਇੱਧਰ ਛੇਹਰਟੇ ਇਲਾਕੇ ਦੇ ਵਿੱਚੋਂ ਆ ਰਹੇ ਨੇ ਲੋਕ। ਇਹ ਨਹੀਂ ਕੋਈ ਇੱਕ ਵਾਰਡ ਚੋਂ ਆ ਰਿਹਾ। ਇੱਥੇ ਕੋਈ ਕਾਉਂਸਲਰ ਨਹੀਂ, ਕੋਈ ਕੁਛ ਨਹੀਂ, ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਇਹਨਾਂ ਨੇ ਪ੍ਰੋਗਰਾਮ ਕਰਾਇਆ। ਇੱਕ ਮੰਚ ਤੇ ਖੜੇ ਹੋ ਕੇ ਸਾਰੀ ਪਬਲਿਕ ਆਈ ਆ ਤੇ ਕੋਈ ਦੂਜ ਭਾਵ ਨਹੀਂ ਕਿਸੇ ਵਿੱਚ ਵੀ ਕਿ ਐਪ ਦੂਸਰੀ ਪਾਰਟੀ ਦਾ, ਇਸ ਪਾਰਟੀ ਦਾ, ਇੱਥੇ ਪਾਰਟੀ ਨਹੀਂ।
ਖੂਨਦਾਨ ਮਹਾਦਾਨ ਆ, ਜਿਹੜਾ ਅਸੀਂ ਆਪਣੇ ਜਿੰਦੇ ਜੀ ਕੁਝ ਸਮਾਜ ਨੂੰ ਦਾਨ ਕਰ ਸਕਦੇ ਹਾਂ ਤੇ ਖੂਨਦਾਨ ਵੱਧ ਤੋਂ ਵੱਧ ਕਰਨਾ ਚਾਹੀਦਾ। ਮੈਂ ਹਜੇ ਤੱਕ 49 ਵਾਰ ਖੂਨਦਾਨ ਕਰ ਚੁੱਕਾ, ਅੱਜ ਮੇਰੀ 50 ਪੂਰੀ ਹੋਣੀ ਆ ਜੀ।
ਬਸ ਸਰ, ਖੂਨਦਾਨ ਜਿਵੇਂ ਉਹਨਾਂ ਨੇ ਕਿਹਾ ਕਿ ਇਹ ਮਹਾਦਾਨ ਆ, ਭਾਵੇਂ ਤੁਸੀਂ ਕੋਈ ਦੂਜਾ ਦਾਨ ਨਾ ਕਰੀਏ, I think ਕਿਸੇ ਦੀ ਜ਼ਿੰਦਗੀ ਜੇ ਸਾਡੇ ਖੂਨ ਥਾਣੀ ਬਚ ਸਕਦੀ ਆ ਤੇ ਉਹ is the most important thing.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਛੇਹਰਟਾ ਸਕੂਲ ਦੀਆਂ, ਜਿੱਥੇ ਕਿ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਵੱਡੀ ਤਾਦਾਦ ਵਿੱਚ ਜਿਹੜੇ ਕਿ ਲੋਕ ਇੱਥੇ ਪਹੁੰਚੇ ਨੇ ਅਤੇ ਲੋਕਾਂ ਨੂੰ ਜਿਹੜਾ ਕਿ ਫਾਇਦਾ ਵੀ ਕੀਤਾ ਜਾ ਰਿਹਾ। ਲੋਕਾਂ ਦੇ ਇੱਥੇ ਟੈਸਟ ਜਿਹੜੇ ਫ੍ਰੀ ਕੀਤੇ ਜਾ ਰਹੇ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ 350ਵਾਂ ਸ਼ਹੀਦੀ ਦਿਹਾੜਾ ਜਿਹੜਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇ ਸਮਰਪਿਤ ਫ੍ਰੀ ਮੈਡੀਕਲ ਕੈਂਪ ਜਿਹੜਾ ਅੱਜ ਲਗਾਇਆ ਜਾ ਰਿਹਾ, ਉੱਥੇ ਤੁਹਾਨੂੰ ਅੱਜ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀ ਕਰਾਂਗੇ। ਅਤੇ ਮੈਡੀਕਲ ਕੈਂਪ ਦੇ ਨਾਲ ਨਾਲ ਜਿੱਥੇ ਕਿ ਲੋਕ ਦਾ ਇੱਥੇ ਫ੍ਰੀ ਚੈੱਕਅਪ ਕੀਤਾ ਜਾਊਗਾ, ਲੋਕਾਂ ਨੂੰ ਵਧੀਆ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਅਤੇ ਆਰਤੀ ਦੇਵਾ ਜੀ ਜਿਹੜੇ ਇੱਥੇ ਪਹੁੰਚੇ ਨੇ ਮੁੱਖ ਮਹਿਮਾਨ ਵਜੋਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ।
ਲਗਾਤਾਰ ਜਿਹੜੀਆਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਹਰ ਇੱਕ ਜਿਹੜੀਆਂ ਇੱਥੇ ਤੁਹਾਨੂੰ ਫ੍ਰੀ ਦਵਾਈਆਂ ਅਤੇ ਨਾਲ ਤੁਹਾਨੂੰ ਇੱਥੇ ਮੈਡੀਕਲ ਚੈੱਕਅਪ ਕੀਤਾ ਜਾਊਗਾ। ਵੱਖ-ਵੱਖ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਜਿਹੜੀਆਂ ਤੁਹਾਡੀ ਪਰਚੀ ਤੱਕ ਜਿਹੜੀ ਆ ਸੁਵਿਧਾ ਤੱਕ ਜਿਹੜੀ ਤੁਹਾਨੂੰ ਫ੍ਰੀ ਦਿੱਤੀ ਜਾਊਗੀ ਤੇ ਨਾਲ ਹੀ ਜਿਹੜੀਆਂ ਤੁਹਾਨੂੰ ਇੱਥੇ ਫ੍ਰੀ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਆਰਤੀ ਦੇਵਾ ਜੀ ਇੱਥੇ ਪਹੁੰਚੇ ਨੇ ਅਤੇ ਮੁੱਖ ਮਹਿਮਾਨ ਵੱਲੋਂ, ਅਤੇ ਇਹਨਾਂ ਨੇ ਖਾਸ ਕਰਕੇ ਇੱਥੇ ਜਿਹੜਾ ਅੱਜ ਮੈਡੀਕਲ ਕੈਂਪ ਲਾਇਆ ਗਿਆ ਜਾ ਰਿਹਾ, ਉੱਥੇ ਆ ਕੇ ਇੱਥੋਂ ਦੇ ਪ੍ਰਬੰਧਾਂ ਦਾ ਵੀ ਜਿਹੜਾ ਜਾਇਜ਼ਾ ਲਿਆ। ਵੱਡਾ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ। ਤਸਵੀਰਾਂ ਤੁਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਅੰਦਰ ਜਾ ਕੇ ਡਾਕਟਰੀ ਨਾਲ ਗੱਲਬਾਤ ਵੀ ਕੀਤੀ ਜਾਊਗੀ ਅਤੇ ਇਸ ਚੀਜ਼ ਦਾ ਮੁਆਇਨਾ ਵੀ ਕੀਤਾ ਜਾਊਗਾ ਵੀ ਦਵਾਈਆਂ ਪਰਚੀ ਜਿਹੜੀ ਆ ਕਿੰਨੀਆਂ ਕੁ ਜਿਹੜੀਆਂ ਇੱਥੇ ਅੱਖਾਂ ਦੇ ਤੁਸੀਂ ਦੇਖ ਸਕਦੇ ਹੋ, ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ। ਅੱਖਾਂ ਦਾ ਲੜੇ ਚੈੱਕਅਪ ਕਰਨ ਤੋਂ ਬਾਅਦ ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਨਿਗਾਹ ਚੈੱਕ ਕੀਤੀ ਜਾ ਰਹੀ ਹੈ ਅਤੇ ਨਿਗਾਹ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਫ੍ਰੀ ਐਨਕਾਂ ਤੱਕ ਦੀ ਦਿੱਤੀ ਜਾਣਗੀਆਂ ਅਤੇ ਉਹਨਾਂ ਦੇ ਆਪਰੇਸ਼ਨ ਵੀ ਜਿਹੜੇ ਕਈਆਂ ਦੇ ਉਹ ਕੀਤੇ ਜਾਣਗੇ। ਸਤੀਸ਼ ਜੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਡਾਕਟਰ ਸਾਹਿਬ ਵੱਲੋਂ ਬੜੀ ਧਿਆਨ ਦੇ ਨਾਲ ਜਿਹੜੇ ਵੀ ਮਰੀਜ਼ ਆਉਂਦੇ ਨੇ ਉਹਨਾਂ ਦੀ ਨਿਗਾਹ ਚੈੱਕ ਕੀਤੀ ਜਾ ਰਹੀ ਹੈ ਤਾਂ ਜੋ ਕਿ ਕਮੀ ਪੇਸ਼ੀ ਹੈ ਤੇ ਉਹਨਾਂ ਨੂੰ ਐਨਕ ਜਾਂ ਆਪਰੇਸ਼ਨ ਦਾ ਜਿਹੜਾ ਸਹੂਲਤ ਦਿੱਤੀ ਜਾ ਰਹੀ ਹੈ। ਵੱਡਾ ਜਿਹੜਾ ਫਾਇਦਾ ਇਸ ਕੈਂਪ ਵਿੱਚ ਦਿੱਤਾ ਜਾ ਰਿਹਾ। ਹਰ ਕੋਈ ਇਸ ਕੈਂਪ ਵਿੱਚ ਪਹੁੰਚਿਆ ਅਤੇ ਉਹਨਾਂ ਨੂੰ ਇਸ ਦਾ ਬੈਨੀਫਿਟ ਜ਼ਰੂਰ ਮਿਲ ਰਿਹਾ। ਇਲਾਕਾ ਨਿਵਾਸੀ ਵੱਡੀ ਤਾਦਾਦ ਵਿੱਚ ਪਹੁੰਚੇ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀ ਕਰਾਂਗੇ। ਸਾਡੇ ਨਾਲ ਮਾਤਾਵਾਂ ਸਾਡੇ ਨਾਲ ਨੇ। ਮਾਤਾ ਜੀ, ਅੱਜ ਜਿਹੜਾ ਕੈਂਪ ਲੱਗਾ, ਕੀ ਕਹਿਣਾ ਚਾਹੋਗੇ? ਇੱਥੇ ਅੱਜ ਕਿੰਨੇ ਕੁ ਫਾਇਦੇ ਮਿਲ ਰਹੇ ਨੇ ਤੁਹਾਨੂੰ?
ਬਹੁਤ ਫਾਇਦਾ ਹੈ ਜੀ ਸਾਨੂੰ। ਅਸੀਂ ਕਹਿੰਦੇ ਵੀ ਭਲਾ ਹੋਵੇ ਜਿੰਨੇ ਵੀ ਕੈਂਪ ਲਾਇਆ ਵਾ, ਬਹੁਤ ਫਾਇਦਾ ਗਰੀਬਾਂ ਵਾਸਤੇ। ਹਾਂਜੀ, ਅੱਖਾਂ
ਕੀ ਲੱਗਦਾ ਜਿਵੇਂ ਮਹਿੰਗੀ ਦਵਾਈਆਂ ਨੇ, ਮਹਿੰਗੀਆਂ ਐਨਕਾਂ ਨੇ, ਮਹਿੰਗੇ ਟੈਸਟ ਨੇ ਜਿਹੜੇ ਕੋਲ ਨਹੀਂ ਦਿੱਤੇ ਜਾ ਰਹੇ, ਇੱਥੇ ਤੁਹਾਨੂੰ ਜਿਹੜੇ ਸਾਰੇ ਫ੍ਰੀ ਹੋ ਰਹੇ ਨੇ?
ਹਾਂਜੀ, ਫਰੀ ਹੋਣਗੇ ਇੱਥੇ ਸਭ ਕੁਝ ਫਰੀ, ਦਵਾਰੂ ਵੀ ਮਿਲੂਗਾ ਸਾਨੂੰ, ਐਨਕਾਂ ਵੀ ਮਿਲਣਗੀਆਂ, ਸਾਨੂੰ ਸਹੂਲਤ ਮਿਲੇਗੀ। ਮੈਂ ਤਾਂ ਕਹਿੰਦੀ ਪਰਮਾਤਮਾ ਇਹੋ ਜਿਹਾ ਕੈਂਪ ਸਾਲ 2 ਸਾਲ ਚ ਲੱਗਾ ਹੀ ਰਿਹਾ ਕਰੇ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਵੀ ਇਹੀ ਕਹਿਣਾ ਚਾਹਾਂਗੀ, ਬਹੁਤ ਵਧੀਆ ਲੱਗਾ।
ਤੁਹਾਨੂੰ ਕੀ ਮੁਸ਼ਕਲ ਹੈ? ਤੁਸੀਂ ਇਹ ਲਾਈਨ 'ਚ ਖੜੇ ਹੋ, ਕੀ ਤੁਸੀਂ ਚੈੱਕਅਪ ਕਰਾਉਣਾ ਜੀ?
ਮੈਂ ਵੀ ਅੱਖਾਂ ਹੀ ਕਰਾਉਣੀਆਂ ਜੀ।
ਅੱਖਾਂ ਹੀ ਕਰਾਉਣੀਆਂ।
ਹਾਂਜੀ।
ਕੀ ਮੁਸ਼ਕਲ ਆ ਰਹੀ ਅੱਖਾਂ ਦੀ?
ਮੇਰੇ ਅੱਖਾਂ 'ਚ ਪਾਣੀ ਬਹੁਤ ਵਗਦਾ ਜੀ। ਹਾਂਜੀ।
ਕਦੀ ਪਹਿਲੋਂ ਚੈੱਕ ਕਰਾਇਆ? ਡਾਕਟਰ ਕੀ ਦੱਸਦੇ ਨੇ ਵੀ ਐਨਕ ਲੱਗਣੀ ਆ ਜਾਂ ਕੋਈ ਅੱਖਾਂ 'ਚ ਕਮੀ ਹੈਗੀ ਹੈ?
ਪਹਿਲਾਂ ਮੈਂ ਖੱਬੀ ਦਾ ਕਰਾਇਆ ਜੇ, ਡਾਕਟਰ ਨੇ ਕੁਛ ਨਹੀਂ ਦੱਸਿਆ, ਲੇਕਿਨ ਹੁਣ ਸੱਜੀ ਦਾ ਕਰਾਉਣਾ, ਪਾਣੀ ਵਗਦਾ।
ਤੇ ਇੱਥੇ ਜਿਹੜੀ ਇਹ ਪਰਚੀ ਬਣਨੀ ਹੈ, ਜਿਹੜੀ ਇੱਥੇ ਦਵਾਈ ਜਾਂ ਜਿਹੜੀ ਐਨਕ ਦਿੱਤੀ ਜਾਊਗੀ, ਫ੍ਰੀ ਦਿੱਤੀ ਹੈ ਕਿ ਪੈਸੇ ਲੈ ਰਹੇ ਨੇ?
ਨਹੀਂ, ਫ੍ਰੀ ਬਿਲਕੁਲ ਦਿੱਤੀ ਹੈ ਜੀ, ਕੋਈ ਪੈਸਾ ਨਹੀਂ ਲੱਗਦਾ ਪਿਆ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ।
ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਵੀ ਬਹੁਤ ਵਧੀਆ ਫਾਇਦਾ ਕੀਤੇ ਜਾ ਰਹੇ ਨੇ ਅਤੇ ਖਾਸ ਕਰਕੇ ਇਦਾਂ ਦੇ ਜਿਹੜੇ ਕੈਂਪ ਨੇ ਜ਼ਰੂਰ ਲੱਗਣੇ ਚਾਹੀਦੇ ਨੇ ਤਾਂ ਜੋ ਕਿਸੇ ਨਾ ਕਿਸੇ ਦੇ ਜਿਹੜੇ ਇੱਥੇ ਫਾਇਦੇ ਹੋ ਸਕਣ। ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਕੌਫੀ ਦਾ ਇੰਤਜ਼ਾਮ ਕੀਤਾ ਗਿਆ, ਜਿਹੜੇ ਵੀ ਇੱਥੇ ਆਏ ਨੇ ਉਹਨਾਂ ਨੂੰ ਚਾਹ ਪਾਣੀ ਦਾ, ਕੌਫੀ ਦਾ ਇੰਤਜ਼ਾਮ ਕੀਤਾ ਗਿਆ। ਹਰ ਕਿਸਮ ਜਿਹੜੀ ਕਿ ਇੱਥੇ ਸਹੂਲਤ ਦਿੱਤੀ ਜਾ ਰਹੀ ਆ। ਵੱਡਾ ਜਿਹੜਾ ਇੰਤਜ਼ਾਮ ਕੀਤਾ ਗਿਆ ਭਾਈ ਸਤੀਸ਼ ਵੱਲੋਂ ਅਤੇ ਜਿਹੜਾ ਵੀ ਇੱਥੇ ਆ ਕੇ ਦਵਾਈ ਲੈਣਾ ਚਾਹੁੰਦਾ, ਉੱਥੇ ਇਹਨਾਂ ਦੀਆਂ ਦਵਾਈਆਂ ਤੱਕ, ਟੈਸਟ ਤੱਕ ਜਿਹੜੇ ਨੇ ਬਿਲਕੁਲ ਜਿਹੜੇ ਉਹ ਫ੍ਰੀ ਕੀਤੇ ਜਾ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ। ਹਾਂਜੀ ਦੇਵਾ ਜੀ, ਅੱਜ ਜਿਹੜਾ ਖੂਨਦਾਨ ਕੈਂਪ ਲਾਇਆ, ਕੀ ਕਹਿਣਾ ਚਾਹੋਗੇ?
ਹੋ ਸਚਿਦਾਨੰਦ ਭਗਵਾਨ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਸ੍ਰੀ ਮਦਨ ਲਾਲ ਢੀਂਗਰਾ ਜੀ ਵੈਲਫੇਅਰ ਸੋਸਾਇਟੀ की ओर से, क्लब की ओर से, ये प्रधान सतीश मोना जी के द्वारा और उनके साथियों के द्वारा ये कैंप हर साल लगाया जाता है। दुखियों के दुख को ये महसूस करते हैं। खूनदान कैंप भी है और सब बच्चों को, पेशेंट को चेक किया जाता है, हर बीमारी को, जो कि मेदांता मेडिसिटी में डॉक्टर आ कर के चेकअप करते हैं। तो यही एक समाज सेवा है, नर नारायणी सेवा है। सभी को करना चाहिए, सहयोग देना चाहिए। जो हमारे बच्चे भी नशों में जाते हैं, उनको भी इस मार्ग में लगाने का जतन करें। इंसान इंसान का ही दारू बनना चाहिए, एक दूजे का दुख को समझना चाहिए। यही सबसे बड़ा सेवा कही जाती है। तो सेवा ही इंसान को रंग लाती है। इसलिए बहुत बहुत हमारे सभी मीडिया का भी और सोसाइटी वालों का भी, सभी का मेंबरों का बहुत बहुत धन्यवाद। ऐसे ही कर्म करते रहें, यही सबसे बड़ा उपाय है।
ਬਾਅਦ 'ਚ ਕਰ ਲੈ।
ਬਿਲਕੁਲ ਜੀ, ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਜਿਹੜੀਆਂ ਕਿ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਉੱਥੇ ਪਹੁੰਚੀਆਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਖੂਨਦਾਨ ਮਹਾਂਦਾਨ ਮੰਨਿਆ ਜਾਂਦਾ ਵਾ ਅਤੇ ਹਮੇਸ਼ਾ ਹੀ ਜਿਹੜਾ ਖੂਨ ਦਾਨ ਤੁਹਾਡਾ ਕੀਤਾ ਕਿਸੇ ਦੀ ਜ਼ਿੰਦਗੀ ਬਚਾ ਸਕਦਾ, ਕਿਸੇ ਦੀ ਜਾਨ ਬਚਾ ਸਕਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਉਪਰਾਲਾ ਵੀ ਖੂਨਦਾਨ ਜਿਹੜਾ ਵੱਧ ਤੋਂ ਵੱਧ ਕਰਨਾ ਚਾਹੀਦਾ, ਜਿਸ ਨਾਲ ਜਿਹੜੀ ਕਿਸੇ ਦੀ ਕਿਸੇ ਜਾਨ ਬਚੇ। ਤੁਹਾਡਾ ਦਿੱਤਾ ਹੋਇਆ ਜਿਹੜਾ ਖੂਨ ਆ ਕਿਸੇ ਦੀ ਜਾਨ ਬਚਾ ਸਕਦਾ। ਹੋਰ ਹੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਜਿਹੜਾ ਖੂਨਦਾਨ ਕੈਂਪ 'ਚ ਪਹੁੰਚੇ ਹੋ, ਪਹਿਲੀ ਵਾਰੀ ਖੂਨ ਦਿੱਤਾ ਕਿ ਜਾਂ ਪਹਿਲਾਂ ਦੇ ਰਹੇ ਹੋ?
नहीं, पहली बारी दिया मैंने।
ਕਿੰਨਾ ਚੰਗਾ ਲੱਗ ਰਿਹਾ ਹੈ?
अच्छा लग रहा है, अच्छा एक्ट है ये इनकी तरफ से, तो इसलिए आज हम भी आए हैं यहाँ पे।
ਤੇ ਜਿਹੜੇ ਕਹਿੰਦੇ ਨੇ ਵੀ ਖੂਨ ਦੇਣ ਦੇ ਨਾਲ ਕਮਜ਼ੋਰੀ ਹੋ ਜਾਂਦੀ ਆ, ਵੀਕਨੈਸ ਹੋ ਜਾਂਦੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
कमज़ोरी होती है तो, लेकिन ये लोग आपको रिफ़्रेशमेंट भी प्रोवाइड करते हैं, वो एक थोड़ी देर के लिए ही होता है, but otherwise it's a good thing, आपको करना चाहिए, हेल्थ बेनिफिट्स भी होते हैं इसके।
ਕੀ ਲੱਗਦਾ ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ, ਕਿਸੇ ਦੀ ਜ਼ਿੰਦਗੀ ਨਵੀਂ ਦੇ ਸਕਦਾ ਤੁਹਾਡਾ ਦਿੱਤਾ ਹੋਇਆ ਖੂਨ?
बिल्कुल, अगर मतलब हमने ये किया है तो ये किसी ना किसी के काम तो ज़रूर आएगा। हाँ जी।
ਤੇ ਕੀ ਇਹ ਲੋਕ ਖਾਸ ਕਰਕੇ ਤੁਸੀਂ ਇੱਕ ਲੇਡੀਜ਼ ਹੋ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੇਡੀ ਸਾਡੀਆਂ ਹਜੇ ਭੈਣਾਂ ਜਿਹੜੀਆਂ ਨਹੀਂ ਖੂਨ ਦੇਣ ਨਾਲ ਪਹੁੰਚੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
नहीं, मुझे लगता है कि ये सबको ही करना चाहिए। जब ज़रूरत पड़ती है तो हम तब ये नहीं देखते हैं कि वो एक लड़की है या लड़का है। तो जब हम ये खूनदान का कैंप लगा रहे हैं तो उसमें भी सबको कंट्रीब्यूट करना चाहिए।
ਤੁਹਾਨੂੰ ਤੁਸੀਂ ਅੱਜ ਪਹਿਲੇ ਦਿੱਤਾ, ਕਿੰਨਾ ਕੁ ਮਨ ਨੂੰ ਚੰਗਾ ਲੱਗਾ, ਕਿੰਨਾ ਕੁ ਹੌਸਲਾ ਅਫਜ਼ਾਈ ਕੀਤੀ? ਖਾਸ ਕਰਕੇ ਦੇਵਾ ਜੀ ਵੱਲੋਂ ਤੁਹਾਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇੱਥੇ?
बहुत अच्छा लगा है, यस।
ਠੀਕ ਹੈ, ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਸਾਡੀ ਇਹਨਾਂ ਭੈਣਾਂ ਵੱਲੋਂ ਜਿਹੜਾ ਖੂਨਦਾਨ ਵਿੱਚ ਹਿੱਸਾ ਲਿਆ ਅਤੇ ਪਹਿਲੀ ਵਾਰੀ ਇਹਨਾਂ ਨੇ ਜਿਹੜਾ ਖੂਨਦਾਨ ਦਿੱਤਾ ਗਿਆ ਅਤੇ ਕਿਹਾ ਗਿਆ ਵੀ ਹਮੇਸ਼ਾ ਜਿਹੜੀਆਂ ਹੋਰ ਵੀ ਭੈਣਾਂ ਵਾ ਖੂਨ ਜ਼ਰੂਰ ਦੇਣਾ ਚਾਹੀਦਾ, ਜਿਸ ਨਾਲ ਤੁਹਾਡਾ ਜਿਹੜਾ ਕਿਤੇ ਕਿਤੇ ਕਿਸੇ ਦੀ ਜਾਨ ਬਚ ਸਕਦਾ ਵਾ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਹੜਾ ਇਹ ਲਗਾਤਾਰ ਤੁਹਾਨੂੰ ਕੈਂਪ ਦੀਆਂ ਤਸਵੀਰਾਂ ਸਾਂਝੀ ਕਰਾਂਗੇ। ਇੱਥੇ ਪ੍ਰਧਾਨ ਸਾਹਿਬ ਸਾਡੇ ਨਾਲ ਹੈ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਵਧੀਆ ਉਪਰਾਲਾ ਕੀਤਾ ਗਿਆ ਜਿਹੜਾ ਸਤੀਸ਼ ਵੱਲੋਂ ਜਿਹੜਾ ਅੱਜ ਇੱਥੇ ਕੈਂਪ ਲਗਾਇਆ ਗਿਆ, ਕਿਹੜੀ ਕਿਹੜੀ ਚੀਜ਼ਾਂ ਦਾ ਸੁਵਿਧਾ ਮਿਲ ਰਹੀ ਹੈ?
ਦੇਖੋ ਜੀ, ਸਤੀਸ਼ ਪੁੰਜ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਜਿਹੜੀ ਇਹਨਾਂ ਦੀ ਸਭਾ ਆ, ਉਹ ਮਿਲ ਕੇ ਸਾਰੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਜਿਵੇਂ ECG ਆ, ਹੱਡੀਆਂ ਦੇ ਟੈਸਟ ਨੇ, ਬਲੱਡ ਟੈਸਟ ਨੇ ਔਰ ਐਕਸਰੇ ਵੀ ਸ਼ਾਇਦ ਆ ਰਹੇ ਨੇ ਤੇ ਕਾਫੀ ਟੈਸਟ ਨੇ ਜਿਹੜੇ ਕਿ ਉਹ ਉਪਲਬਧ ਕਰਾ ਰਹੇ ਨੇ। ਇਸ ਕਰਕੇ ਸਾਨੂੰ ਮਾਣ ਆ ਇਸ ਬੱਚੇ ਤੇ ਔਰ ਸਾਰੀ ਸਭਾ ਤੇ ਮਾਣ ਆ ਕਿ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਜਿਹੜੇ ਗਰੀਬ ਲੋਕ ਕਰਾ ਨਹੀਂ ਸਕਦੇ, ਉਹ ਪਹੁੰਚ ਨਹੀਂ ਉਹਨਾਂ ਦੀ ਉੱਥੇ ਤੱਕ, ਤੇ ਉਹਨਾਂ ਨੂੰ ਪਹੁੰਚ ਕਰਕੇ ਆਪਾਂ ਉਪਲਬਧ ਕਰਾ ਰਹੇ ਹਾਂ। ਇਸ ਕਰਕੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਤੇ ਇਸ ਬੱਚੇ ਨੂੰ ਸਦਾ ਚੜ੍ਹਦੀ ਕਲਾ ਦੇਵੇ ਪ੍ਰਮਾਤਮਾ।
ਮੈਨੂੰ ਇਹ ਦੱਸੋ ਵੀ ਪ੍ਰਧਾਨ ਸਾਹਿਬ, ਫਾਇਦੇ ਕਿੰਨੇ ਕੁ ਲੋਕ ਲੈ ਰਹੇ ਨੇ, ਖਾਸ ਕਰਕੇ ਕਿਹੜੇ ਕਿਹੜੇ ਇਲਾਕੇ ਦੇ ਲੋਕ ਪਹੁੰਚੇ ਨੇ ਇੱਥੇ ਆ ਕੇ, ਤੇ ਲੋਕਾਂ ਦੀ ਕਿੰਨੀ ਮੰਗ ਸੀ ਇਸ ਚੀਜ਼ ਦੀ ਵੀ ਇੱਕੋ ਛੱਤ ਥੱਲੇ ਇਸ ਤਰ੍ਹਾਂ ਦੇ ਕੈਂਪ ਲੱਗਣੇ ਚਾਹੀਦੇ ਨੇ, ਹਰ ਇੱਕ ਚੀਜ਼ ਦਾ ਇੱਥੇ ਟੈਸਟ ਤੋਂ ਲੈ ਕੇ ਦਵਾਈਆਂ ਤੱਕ ਦਾ, ਬਲੱਡ ਕੈਂਪ ਤੱਕ ਜਿਹੜਾ ਲਗਾਇਆ ਗਿਆ ਇੱਥੇ?
ਦੇਖੋ ਜੀ, ਬਲੱਡ ਕੈਂਪ ਵੀ ਲਗਾਇਆ ਗਿਆ ਤੇ ਬਾਕੀ ਹੱਡੀਆਂ ਦੇ ਟੈਸਟ ਮੈਂ ਤੁਹਾਨੂੰ ਦੱਸੇ ਨੇ ਵੀ ਸਾਰੇ ਟੈਸਟਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਚੁੱਕੀ ਹਾਂ। ਇਸ ਕਰਕੇ ਵੀ ਪੂਰੇ ਇੱਧਰ ਛੇਹਰਟੇ ਇਲਾਕੇ ਦੇ ਵਿੱਚੋਂ ਆ ਰਹੇ ਨੇ ਲੋਕ, ਇਹ ਨਹੀਂ ਕੋਈ ਇੱਕ ਵਾਰਡ ਚੋਂ ਆ ਰਿਹਾ। ਇੱਥੇ ਕੋਈ ਕਾਉਂਸਲਰ ਨਹੀਂ, ਕੋਈ ਕੁਛ ਨਹੀਂ, ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਇਹਨਾਂ ਨੇ ਪ੍ਰੋਗਰਾਮ ਕਰਾਇਆ। ਇੱਕ ਮੰਚ ਤੇ ਖੜੇ ਹੋ ਕੇ ਸਾਰੀ ਪਬਲਿਕ ਆਈ ਆ ਤੇ ਕੋਈ ਦੂਜ ਭਾਵ ਨਹੀਂ ਕਿਸੇ ਵਿੱਚ ਵੀ ਕਿ ਐਪ ਦੂਸਰੀ ਪਾਰਟੀ ਦਾ, ਇਸ ਪਾਰਟੀ ਦਾ। ਇੱਥੇ ਪਾਰਟੀ ਨਹੀਂ, ਇੱਥੇ ਸਿਰਫ ਪਬਲਿਕ ਮਨ ਸੁਸਾਇਟੀ ਵੱਲੋਂ।
ਮਨ ਭਾਵੇ ਕਿ ਠੀਕ ਹੈ। ਕੀ ਲੱਗਦਾ ਹੈ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਵੱਖ-ਵੱਖ ਇਲਾਕੇ ਲੱਗਣੇ ਚਾਹੀਦੇ, ਜਿਵੇਂ ਅੱਜ ਛੇਹਰਟੇ 'ਚ ਲੱਗਾ ਵਾ, ਹੋਰ ਵੀ ਬੜੀਆਂ ਵਾਰਡਾਂ ਨੇ, ਵੱਖ-ਵੱਖ ਇਲਾਕੇ ਨੇ, ਉੱਥੇ ਲੱਗਣਾ ਚਾਹੀਦਾ ਤਾਂ ਜੋ ਕਿ ਲੋਕਾਂ ਨੂੰ ਜਿਹੜਾ ਫਾਇਦਾ ਹੋ ਸਕੇ। ਜਿਹੜੇ ਲੋਕ ਮਹਿੰਗੇ ਭਾਅ ਦੇ ਟੈਸਟ ਨਹੀਂ ਕਰਾ ਸਕਦੇ, ਜਿਹੜੇ ਅੱਖਾਂ ਦੀ ਨਿਗਾਹ ਨਹੀਂ ਚੈੱਕ ਕਰਾ ਸਕਦੇ, ਜਿਹੜੇ ਕਿਸੇ ਤਰ੍ਹਾਂ ਦੇ ਦਵਾਈਆਂ ਨਹੀਂ ਲੈ ਸਕਦੇ, ਉਹ ਇਸ ਕੈਂਪ ਵਿੱਚੋਂ ਫਾਇਦਾ ਲੈ ਸਕਦੇ ਨੇ।
ਆ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਮੈਂ ਤੇ ਇਸ ਗੱਲ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਗੱਲ ਕਰਾਂਗੀ। ਜੇ ਸਾਨੂੰ ਵੀ ਮੌਕਾ ਮਿਲੇ ਤਾਂ ਅਸੀਂ ਵੀ ਨਾਲ ਤੁਰਾਂਗੇ ਇਸ ਸੇਵਾ ਦੇ ਵਿੱਚ ਸੁਸਾਇਟੀ 'ਚ, ਕਿਉਂਕਿ ਇਹ ਹਰ ਸਾਲ ਦੀ ਤਰ੍ਹਾਂ ਆਉਣੇ ਚਾਹੀਦੇ ਇਸ ਤਰ੍ਹਾਂ ਹੀ ਤੇ ਗਰੀਬਾਂ ਨੂੰ ਸਹੂਲਤ ਮਿਲਣੀ ਚਾਹੀਦੀ।
ਠੀਕ ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਸੰਧੂ ਸਾਹਿਬ ਜਿਹੜੇ ਕਿ ਇੱਥੋਂ ਇਲਾਕੇ ਦੇ ਪ੍ਰਧਾਨ ਨੇ, ਇਹਨਾਂ ਵੱਲੋਂ ਵੀ ਜਿਹੜੀ ਸ਼ਲਾਘਾ ਕੀਤੀ ਗਈ ਆ ਅਤੇ ਖਾਸ ਕਰਕੇ ਕਿਹਾ ਗਿਆ ਵੀ ਸਤੀਸ਼ ਪੁੰਜ ਜਿਹੜਾ ਇਹ ਨੌਜਵਾਨ ਆ, ਵਧੀਆ ਉਪਰਾਲਾ ਕਰ ਰਿਹਾ। ਇਸ ਤਰ੍ਹਾਂ ਜਿਹੜੇ ਖੂਨਦਾਨ ਕੈਂਪ ਨੇ, ਮੈਡੀਕਲ ਕੈਂਪ ਨੇ ਲੱਗਣੇ ਚਾਹੀਦੇ ਨੇ ਤਾਂ ਜੋ ਕਿ ਲੋਕਾਂ ਨੂੰ ਜਿਹੜਾ ਚੀਜ਼ ਦਾ ਫਾਇਦਾ ਮਿਲ ਸਕੇ। ਇੱਥੇ ਤੁਹਾਨੂੰ ਜਿਹੜੀਆਂ ECG ਤੋਂ ਲੈ ਕੇ ਐਕਸਰੇ ਤੱਕ ਹੋਰ ਜਿਹੜੇ ਹੱਡੀਆਂ ਦੇ ਟੈਸਟ ਨੇ, ਐਨਕਾਂ ਲੱਗਣੀਆਂ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਟੈਸਟ ਨੇ ਸਾਰੇ ਇੱਥੇ ਹੋਣਗੇ ਤੇ ਬਿਲਕੁਲ ਫ੍ਰੀ ਕੀਤੇ ਜਾਣਗੇ। ਤੇ ਖਾਸ ਕਰਕੇ ਸਭ ਤੋਂ ਵੱਡੀ ਜਿਹੜੀ ਗੱਲ, ਦਵਾਈ ਇੱਥੇ ਤੁਹਾਨੂੰ ਦਿੱਤੀ ਜਾਊਗੀ ਬਿਲਕੁਲ ਫ੍ਰੀ। ਅਤੇ ਲੋਕਾਂ ਦਾ ਕਹਿਣਾ ਵੀ ਇਸ ਚੀਜ਼ ਦਾ ਫਾਇਦਾ ਜਿਹੜੇ ਵੱਧ ਤੋਂ ਵੱਧ ਹੋਣਾ ਚਾਹੀਦਾ ਤੇ ਆਮ ਲੋਕਾਂ ਨੂੰ ਜਿਹੜਾ ਫਾਇਦਾ ਮਿਲਣਾ ਵੀ ਚਾਹੀਦਾ। ਭੈਣ ਜੀ, ਕੀ ਨਾਂ ਤੁਹਾਡਾ?
ਅਨੀਤਾ।
ਅਨੀਤਾ ਜੀ, ਕੀ ਹੋਇਆ ਕਿ ਤੁਹਾਨੂੰ ਕਿਹਦਾ ਚੈੱਕ ਕਰਾ ਕੇ ਆਏ ਜੀ ਅੱਜ?
ਗੋਡੇ ਦਰਦ ਹੁੰਦੇ ਸਰ।
ਗੋਡੇ ਦਰਦ ਹੁੰਦੇ ਨੇ?
ਹਾਂਜੀ।
ਤੇ ਕੋਈ ਡਾਕਟਰ ਸਾਹਿਬ ਵੱਲੋਂ ਜਿਹੜਾ ਚੈੱਕ ਕੀਤਾ ਗਿਆ, ਦਵਾਈ ਵਗੈਰਾ ਤੇ ਪਰਚੀ ਫ੍ਰੀ ਦਿੱਤੀ ਗਈ ਕਿ ਪੈਸੇ ਲਏ ਗਏ ਨੇ?
ਪਰਚੀ ਤਾਂ ਫ੍ਰੀ ਮਿਲੀ ਆ ਡਾਕਟਰ ਸਾਹਿਬ, ਦਵਾਈ ਵੀ ਮੇਰੀ ਫ੍ਰੀ ਆ ਥੋੜੀ।
ਦਵਾਈ ਫ੍ਰੀ ਹੈ।
ਹਾਂ।
ਕੀ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਹੋਣੇ ਚਾਹੀਦੇ ਨੇ, ਕੈਂਪ ਬਾਅਦ ਚ ਆ ਕੇ ਤੁਹਾਨੂੰ ਜਿਹੜੀਆਂ ਚੀਜ਼ਾਂ ਮਿਲਣੀ ਚਾਹੀਦੀਆਂ, ਸਹੂਲਤਾਂ ਜਿਹੜੀਆਂ?
ਹਾਂਜੀ, ਮਿਲਣੀ ਚਾਹੀਦੀ ਫ੍ਰੀ।
ਬੇਟੀ, ਤੁਹਾਨੂੰ ਕੀ ਹੈ, ਤੁਸੀਂ ਚੈੱਕ ਕਰਾਇਆ, ਕੀ ਹੈ ਤੁਹਾਨੂੰ?
सिर दर्द कर, सिर दर्द कर।
ਸਿਰ ਦਰਦ ਹੁੰਦਾ ਵਾ, ਠੀਕ ਹੈ। ਤੁਹਾਨੂੰ ਕੋਈ ਡਾਕਟਰ ਸਾਹਿਬ ਨੇ ਦਵਾਈ ਲਿਖ ਕੇ ਦਿੱਤੀ ਹੈ? ਇੱਥੋਂ ਮਿਲੀ ਦਵਾਈ ਨਾਲ ਕੋਈ?
दवाई तो नहीं मिली।
ਅੱਛਾ, ਲਿਖ ਕੇ ਦੇ ਦਿੱਤੀ ਗਈ ਹੈ।
हाँ जी।
ਠੀਕ ਹੈ ਜੀ। ਬਿਲਕੁਲ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਕੈਂਪ ਦੀਆਂ ਸਾਂਝੀ ਕਰ ਰਹੇ ਹਾਂ। ਲੋਕ ਜਿਹੜੇ ਇਸ ਚੀਜ਼ ਦਾ ਜਿਹੜਾ ਫਾਇਦਾ ਵੱਧ ਤੋਂ ਵੱਧ ਲੈ ਰਹੇ ਨੇ ਤੇ ਹੁਣ ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਤੁਹਾਨੂੰ ਜਿਹੜੀਆਂ ਸਾਂਝੀ ਕਰ ਰਹੇ ਹਾਂ, ਸਤੀਸ਼ ਪੁੰਜ ਜਿਹੜੇ ਨੌਜਵਾਨ ਨੇ ਉਹ ਸਾਡੇ ਨਾਲ ਨੇ। ਇੱਥੋਂ ਸ਼ੁਰੂਆਤ ਕਰਾਂਗੇ ਇਸ ਬਲੱਡ ਕੈਂਪ ਤੋਂ, ਉਸ ਤੋਂ ਬਾਅਦ ਅੰਦਰ ਜਾ ਕੇ ਤੁਹਾਨੂੰ ਕੱਲੀ ਕੱਲੀ ਤਸਵੀਰ ਸਾਂਝੀ ਕਰਾਂਗੇ। ਸਤੀਸ਼ ਪੁੰਜ ਜੀ, ਵਧਾਈ ਦੇ ਪਾਤਰ ਹੋ, ਲੋਕਾਂ ਨੂੰ ਬੜਾ ਫਾਇਦਾ ਮਿਲ ਰਿਹਾ। ਲੋਕ ਤੁਹਾਨੂੰ ਦੁਆਵਾਂ ਦੇ ਰਹੇ ਨੇ ਵੀ ਅਸੀਂ ਮਹਿੰਗੇ ਭਾਅ ਦੇ ਟੈਸਟ ਨਹੀਂ ਕਰਾ ਸਕਦੇ ਸੀ, ਇੱਥੇ ਐਨਕਾਂ ਨਹੀਂ ਲਵਾ ਚੈੱਕ ਕਰਾ ਸਕਦੇ, ਨਿਗਾਹ ਦੀ ਖਾਸ ਕਰਕੇ ਬੜੀ ਵੈਸੀ ਦੇਖਿਆ ਤੇ ਲੋਕਾਂ ਨੂੰ ਫ੍ਰੀ ਦਵਾਈ ਦਿੱਤੀ ਜਾ ਰਹੀ ਆ। ਇੱਥੇ ਖੂਨਦਾਨ ਕੈਂਪ ਲਾਇਆ ਗਿਆ, ਵੱਡਾ ਯੋਗਦਾਨ ਆ। ਇਹ ਮਨ 'ਚ ਵਿਚਾਰ ਕਿੱਦਾਂ ਆਇਆ ਵੀ ਜਿਹੜਾ ਖੂਨਦਾਨ ਕੈਂਪ ਲਾਇਆ ਜਾਵੇ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਸਮਰਪਿਤ ਸ਼ਹੀਦ ਮਦਨ ਲਾਲ ਢੀਂਗਰਾ ਯੂਥ ਵੈਲਫੇਅਰ ਕਲੱਬ ਵੱਲੋਂ ਇਹ ਵਿਸ਼ਾਲ ਮੈਡੀਕਲ ਕੈਂਪ ਮੈਦਾਂਤਾ ਹਸਪੀਟਲ ਵੱਲੋਂ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਹੱਡੀਆਂ ਦੇ test, blood test, ECG, X-ray, ਖੂਨਦਾਨ ਕੈਂਪ, ਸਾਰਾ ਕੁਝ ਫ੍ਰੀ ਆਫ ਕੋਸਟ ਲਾਇਆ ਜਾ ਰਿਹਾ ਵਾ। ਸਮਾਜ ਦੇ ਵਿੱਚ ਇੱਕ ਸੋਸ਼ਲ ਕੰਮ ਹਰ ਇੱਕ ਨੂੰ ਕਰਨੇ ਚਾਹੀਦੇ ਆ। ਇਹ ਸਾਡੀ ਸੰਸਥਾ ਵੱਲੋਂ ਹਰ ਸਾਲ ਕੈਂਪ ਲਗਾਇਆ ਜਾਂਦਾ ਵਾ। ਜਿੰਨੇ ਵੀ ਲੋੜਵੰਦ ਲੋਕਾਂ ਦੇ ਵੱਧ ਤੋਂ ਵੱਧ ਫਾਇਦਾ ਚੁੱਕਣ ਕਲੱਬ ਦਾ, ਕਲੱਬ ਦੇ ਨਾਲ ਜਿੰਨਾ ਸਾਡਾ ਸਹਿਯੋਗ, ਸਾਡੇ ਦਾਨੀ ਸੱਜਣ ਆ, ਸਾਡੇ ਯਾਰ ਦੋਸਤ ਆ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਉਪਰਾਲਾ ਕਰਦੇ ਹਾਂ ਤੇ ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਤੇ ਨਾਲ ਤੁਹਾਡਾ ਕਰਦਾ, ਜਿਹੜਾ ਤੁਹਾਡੇ ਮਾਧਿਅਮ ਨਾਲ ਘਰ ਘਰ ਦੇ ਵਿੱਚ ਇਹ ਮੈਸੇਜ ਪਹੁੰਚੇਗਾ ਤੇ ਸਮਾਜ ਨੂੰ ਸਮਾਜਿਕ ਕੰਮਾਂ ਦੇ ਵਾਸਤੇ ਵੱਧ ਚੜ੍ਹ ਕੇ ਸਮਾਜ ਦੇ ਹਿੱਤਾਂ ਦੇ ਕੰਮ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ ਜੀ।
ਤੇ ਪੁੰਜ ਸਾਹਿਬ, ਇਹ ਕਿੰਨਵਾਂ ਕੈਂਪ ਲਾ ਰਹੇ ਹੋ ਤੇ ਮੈਨੂੰ ਦੱਸੋ ਵੀ ਹੋਰ ਇੱਥੇ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ? ਇਕੱਲਾ ਖੂਨਦਾਨ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਟੈਸਟ ਨੇ, ਕਿਹੜੀ ਕਿਹੜੀਆਂ ਸੁਵਿਧਾ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਇੱਥੇ ਆ ਕੇ?
ਇਹ ਜੀ ਸਾਡਾ ਲਗਭਗ ਤੀਸਰਾ ਮੈਡੀਕਲ ਕੈਂਪ ਆ। ਪਿਛਲੀ ਵਾਰ ਆਪਾਂ ਸਰਕਾਰੀ ਐਮਐਨਐਸ ਸਕੂਲ ਦੇ ਵਿੱਚ ਮੈਦਾਂਤਾ ਉਦੋਂ ਅਪੈਕਸ ਮੈਕਸ ਹਸਪੀਟਲ ਵੱਲੋਂ ਕੈਂਪ ਲਗਾਇਆ ਗਿਆ ਸੀਗਾ। ਉਸ ਤੋਂ ਪਹਿਲਾਂ ਅਸੀਂ ਕਰੋਨਾ ਕੋਵਿਡ ਕਾਲ ਦੇ ਵਿੱਚ ਵੀ ਆਪਣਾ ਜਿੰਨਾ ਵੀ ਸਾਡਾ ਸਹਿਯੋਗ ਹੋ ਸਕਦਾ, ਜਿੰਨੇ ਜੋਗੇ ਅਸੀਂ ਹੈਗੇ ਹਾਂ, ਆਪਾਂ ਉਪਰਾਲਾ ਕਰਦੇ ਹਾਂ। ਆਹ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੇ ਇੱਕ ਬਾਲ ਵਿਕਾਸ ਸਕੂਲ ਹੈਗਾ ਵਾ, ਉੱਥੇ ਵੀ ਸਾਡੀ ਸੰਸਥਾ ਵੱਲੋਂ ਸਮੇਂ-ਸਮੇਂ ਤੇ ਜਾ ਕੇ ਜ਼ਰੂਰਤਮੰਦ ਲੋਕਾਂ ਦੀ, ਬੱਚਿਆਂ ਦੀ ਸੇਵਾ ਕਰੀਦੀ ਆ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਖੂਨਦਾਨ ਕਰਨ, ਗੇਮਾਂ ਵੱਲ ਆਉਣ। ਸਾਡਾ ਇੱਥੇ ਇੱਕ ਜਿਹੜੇ ਗੇਮਾਂ ਚੱਲਦੀਆਂ, ਸਪੋਰਟਸ ਚੱਲਦੀਆਂ, ਅਸੀਂ ਉਹਨਾਂ ਨੂੰ ਵੀ ਸਹਿਯੋਗ ਕਰਦੇ ਹਾਂ। ਅਸੀਂ ਜਿੰਨੇ ਜੋਗੇ ਹਰ ਇੱਕ ਸੰਭਵ ਮਦਦ ਸਮਾਜ ਦੇ ਪ੍ਰਤੀ ਲੋਕਾਂ ਦੇ ਸਹਿਯੋਗ ਦੇ ਨਾਲ ਕਰਨਾ ਚਾਹੁੰਦੇ ਹਾਂ।
ਪਰ ਕੀ ਲੱਗਦਾ ਨਹੀਂ ਜੇ ਪੁੰਜ ਸਾਹਿਬ, ਜਿਵੇਂ ਤੁਸੀਂ ਪਾਰਟੀ ਤੋਂ ਉੱਪਰ ਉੱਠ ਕੇ ਕੰਮ ਕੀਤਾ ਵਾ, ਹਰ ਇੱਕ ਸਮਾਜ ਦਾ ਲੋਕ ਪਹੁੰਚਿਆ ਵਾ, ਹਰ ਇੱਕ ਪਾਰਟੀ ਦੇ ਲੋਕ ਪਹੁੰਚੇ ਨੇ, ਕੀ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਪਾਰਟੀ ਬਾਅਦ ਉੱਪਰ ਉੱਠ ਕੇ? ਇਹ ਨਹੀਂ ਵੀ ਆ ਕਿਸੇ ਪਾਰਟੀ ਦਾ ਸੰਬੰਧ ਰੱਖਦਾ, ਜਿਹਨੇ ਵੀ ਲੋਕਾਂ ਨੇ ਫਾਇਦਾ ਲੈਣਾ ਹਰ ਕੋਈ ਤੇ ਪਹੁੰਚ ਸਕਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਸੰਬੰਧ ਰੱਖਦਾ ਵਾ।
ਜਿਹੜੀ ਸਾਡੀ ਸੰਸਥਾ ਹੈਗੀ ਸ਼ਹੀਦ ਮਦਨ ਲਾਲ ਢੀਂਗਰਾ ਯੂਥ ਵੈਲਫੇਅਰ ਕਲੱਬ, ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆ ਜੀ। ਸਾਡੇ ਵਿੱਚ ਕੋਈ ਮਤਭੇਦ ਨਹੀਂ, ਕੋਈ ਮਨਭੇਦ ਨਹੀਂ ਆ। ਅਸੀਂ ਸਾਰੀਆਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਸਾਰੇ ਸੱਜਣ ਮਿੱਤਰ ਆ, ਸਾਰਿਆਂ ਦਾ ਇੱਕ ਪ੍ਰੇਮ ਬਣਿਆ ਹੋਇਆ ਸਾਡੇ ਨਾਲ ਜਿਹੜੇ ਇੱਥੇ ਪਹੁੰਚੇ ਆ। ਤੁਸੀਂ ਦੇਖੋ ਇੱਥੇ ਹਰ ਇੱਕ ਪਾਰਟੀ ਦਾ, ਹਰ ਇੱਕ ਵਰਗ ਦਾ ਲੋਕ, ਹਰ ਇੱਕ ਸਮਾਜਿਕ, ਹਰ ਇੱਕ ਸੋਸ਼ਲ, ਹਰ ਇੱਕ ਧਾਰਮਿਕ ਬੰਦਾ ਇੱਥੇ ਪਹੁੰਚ ਰਿਹਾ ਵਾ। ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਸਮਾਜ ਤੋਂ ਉੱਪਰ ਉੱਠ ਕੇ, ਆਪਣੇ ਮਨਾਂ ਦੀਆਂ ਮੈਲਾਂ ਤੋਂ ਉੱਪਰ ਉੱਠ ਕੇ, ਖੁੰਦਕਬਾਜੀ ਤੋਂ ਉੱਪਰ ਉੱਠ ਕੇ ਸਿਰਫ ਸਮਾਜ ਦੇ ਭਲਾਈ ਦਾ ਕੰਮ ਕਰਨਾ ਚਾਹੁੰਦੇ ਆ ਤੇ ਸਿਰਫ ਸਮਾਜ ਦਾ ਹੀ ਕੰਮ ਹੋਣਾ ਚਾਹੀਦਾ ਵਾ ਤੇ ਸਮਾਜ ਦੇ ਪ੍ਰਤੀ ਸਾਡੀ ਕਲੱਬ ਬਿਲਕੁਲ ਸਮਰਪਿਤ ਆ।
ਸਤੀਸ਼ ਜੀ, ਖਾਸ ਕਰਕੇ ਖੂਨਦਾਨ ਕੈਂਪ ਕਹਿੰਦੇ ਮਹਾਂਦਾਨ ਮੰਨਿਆ ਜਾਂਦਾ ਵਾ, ਖੂਨਦਾਨ ਤੁਹਾਡਾ ਦਿੱਤਾ ਹੋਇਆ ਕਿਸੇ ਦੀ ਜਾਨ ਬਚਾ ਸਕਦਾ ਵਾ ਤੇ ਹਰ ਕਿਸੇ ਨੂੰ ਉਪਰਾਲਾ ਕਰਨਾ ਚਾਹੀਦਾ ਵਾ। ਤੇ ਪਰ ਅਸੀਂ ਦੇਖਿਆ ਕਈ ਲੋਕ ਹਜੇ ਵੀ ਡਰਦੇ ਨੇ ਖੂਨਦਾਨ ਦੇਣ ਤੋਂ, ਕਹਿੰਦੇ ਨੇ ਕਮਜ਼ੋਰੀ ਆ ਜਾਂਦੀ ਆ, ਵੀਕਨੈਸ ਆ ਜਾਂਦੀ ਆ, ਬੜੇ ਮਨ 'ਚ ਸਵਾਲ ਹੁੰਦੇ ਨੇ ਲੋਕਾਂ ਨੂੰ। ਕੀ ਆਪਣੇ ਮਾਧਿਅਮ ਰਾਹੀਂ ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ?
ਖੂਨਦਾਨ ਮਹਾਦਾਨ ਆ, ਜਿਹੜਾ ਅਸੀਂ ਆਪਣੇ ਜਿੰਦੇ ਜੀ ਕੁਝ ਸਮਾਜ ਨੂੰ ਦਾਨ ਕਰ ਸਕਦੇ ਆ ਤੇ ਖੂਨਦਾਨ ਵੱਧ ਤੋਂ ਵੱਧ ਕਰਨਾ ਚਾਹੀਦਾ। ਮੈਂ ਹਜੇ ਤੱਕ 49 ਵਾਰ ਖੂਨਦਾਨ ਕਰ ਚੁੱਕਾ, ਅੱਜ ਮੇਰੀ 50 ਪੂਰੀ ਹੋਣੀ ਆ ਜੀ। ਮੈਂ ਬਸ ਥੋੜ੍ਹੀ ਦੇਰ ਤੱਕ ਬਸ ਆਹ ਸਾਰਾ ਭੁਗਤਾ ਲਈ, ਉਸ ਤੋਂ ਬਾਅਦ ਆਪ ਵੀ ਕਰਾਂਗਾ। ਖੂਨਦਾਨ ਕਰਨਾ ਕੁਛ ਨਹੀਂ ਹੁੰਦਾ, ਮੈਨੂੰ ਲੱਗਦਾ ਖੂਨਦਾਨ ਕਰਕੇ ਸੋ ਖੂਨ ਵੱਧਦਾ ਜੇ। ਜਦੋਂ ਆਪਾਂ ਖੂਨਦਾਨ ਕਰਦੇ ਆ ਉਸ ਤੋਂ ਬਾਅਦ 1 ਗ੍ਰਾਮ ਵੱਧ ਜਾਂਦਾ ਜੀ ਅਗਲੇ ਦਿਨ ਦੇ ਵਿੱਚ ਹੀ। ਤੇ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਵਾ, ਸਮਾਜ ਦੇ ਪ੍ਰਤੀ ਲੋਕਾਂ ਦੇ ਕੰਮ ਆਉਂਦਾ ਵਾ। ਫਿਰ ਸਾਡੀ ਸੰਸਥਾ ਵੱਲੋਂ ਕਿਸੇ ਵੀ ਲੋੜਵੰਦ ਲੋਕ ਨੂੰ, ਕਿਸੇ ਨੂੰ ਵੀ ਖੂਨ ਦੀ ਜ਼ਰੂਰਤ ਹੋਵੇ, ਇੱਕ ਇੱਕ ਸਿੰਗਲ ਫੋਨ ਕਾਲ ਉੱਤੇ ਆਪਾਂ ਉਹਨਾਂ ਨੂੰ ਮੁਹੱਈਆ ਕਰਵਾਉਂਦੇ ਆ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਸੇ ਨੂੰ ਲੋੜ ਪਏ ਖੂਨ ਦੀ, ਅਸੀਂ ਉਸ ਸੰਸਥਾ ਵੀ ਸਾਡੀ ਹਰ ਮਦਦ ਕਰਦੀ ਆ। ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਆ। ਇੱਥੇ ਸਮਾਜਿਕ, ਸੋਸ਼ਲ, ਧਾਰਮਿਕ ਜਿੰਨੇ ਬੰਦੇ ਆਏ, ਜਿੰਨੇ ਸੱਜਣ ਆਏ ਨੇ, ਜਿੰਨੇ ਸਾਡੇ ਭਰਾ, ਮਾਤਾਵਾਂ, ਜਿੰਨੀਆਂ ਭੈਣਾਂ ਆਈਆਂ, ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਭ ਦਾ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ ਸਤੀਸ਼ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਆ। ਅਸੀਂ ਹਮੇਸ਼ਾ ਅਜਿਹੇ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰਦੇ ਰਵਾਂਗੇ ਤੇ ਖਾਸ ਕਰਕੇ ਵੱਡਾ ਉਪਰਾਲਾ ਵੀਰ ਦਾ, ਅੱਜ 49ਵਾਂ ਵਾਰੀ ਜਿਹੜਾ ਖੂਨਦਾਨ ਕੈਂਪ ਦਿੱਤਾ ਗਿਆ ਵਾ ਤੇ ਹੁਣ 50 ਵਾਰੀ ਆ। ਵੀਰ ਨੇ ਕਹਿੰਦਾ ਜਦੋਂ ਫ੍ਰੀ ਹੋ ਕੇ ਫਿਰ ਖੂਨ ਦੇਣ ਦੇਣਾ। ਬੜਾ ਵੱਡਾ ਉਪਰਾਲਾ ਵਾ, ਬੜੀ ਹਿੰਮਤ ਆ। ਮੈਂ ਕਹਿੰਦਾ ਹਰ ਕਿਸੇ ਨੂੰ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਵਾ, 50 100 ਵਾਰੀ ਖੂਨ ਦੇਣਾ ਚਾਹੀਦਾ। ਇਹਨਾਂ ਤੁਹਾਨੂੰ ਕਦੇ ਵੀ ਕਮਜ਼ੋਰੀ ਨਹੀਂ ਆ ਸਕਦੀ, ਤੁਹਾਡੀ ਹਿੰਮਤ ਹਮੇਸ਼ਾ ਵਧੂਗੀ, ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ। ਸਤੀਸ਼ ਜਿਹੜੇ ਪੁੰਜ ਨੇ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਤੇ ਖਾਸ ਕੇ ਸਾਨੂੰ ਸਾਰਿਆਂ ਨੂੰ ਇਸ ਉਪਰਾਲੇ ਵਿੱਚ ਜਿਹੜਾ ਸ਼ਾਮਲ ਹੋਣਾ ਚਾਹੀਦਾ। ਉਹਨਾਂ ਇੱਕ ਮੈਸੇਜ ਦਿੱਤਾ, ਸੁਨੇਹਾ ਦਿੱਤਾ ਵਾ ਵੀ ਭਾਈ ਖੂਨਦਾਨ ਜਿਹੜਾ ਕਰਨਾ ਮਹਾਂਦਾਨ ਆ ਅਤੇ ਤੁਹਾਡਾ ਦਿੱਤਾ ਹੋਇਆ ਜਿਹੜਾ ਖੂਨ ਆ ਕਿਸੇ ਦੀ ਜਾਨ ਬਚਾ ਸਕਦਾ ਵਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਵਾ ਤੇ ਤੁਹਾਡੇ ਉਪਰਾਲੇ ਨਾਲ ਅਸੀਂ ਦੇਖਿਆ ਹਰ ਕੋਈ ਨੌਜਵਾਨ ਅੱਗੇ ਆ ਰਿਹਾ ਤੇ ਤੁਹਾਡੇ ਉਪਰਾਲੇ ਇਸੇ ਤਰ੍ਹਾਂ ਹੀ ਜਿਹੜਾ ਗਾਂਹ ਗਾਂਹ ਵੱਧਦੇ ਰਹਿਣਗੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਮਾਜ ਨੂੰ ਸਮਰਪਿਤ ਸ਼ਹੀਦ ਮਦਨ ਲਾਲ ਢੀਂਗਰਾ ਯੂਥ ਵੈਲਫੇਅਰ ਕਲੱਬ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਇੱਕ ਨੌਜਵਾਨ ਸਾਡੇ ਨਾਲ ਹੈ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਬਸ ਸਰ, ਖੂਨਦਾਨ ਜਿਵੇਂ ਉਹਨਾਂ ਨੇ ਕਿਹਾ ਕਿ ਇਹ ਮਹਾਦਾਨ ਆ, ਭਾਵੇਂ ਤੁਸੀਂ ਕੋਈ ਦੂਜਾ ਦਾਨ ਨਾ ਕਰੀਏ, I think ਕਿਸੇ ਦੀ ਜ਼ਿੰਦਗੀ 'ਚ ਸਾਡੇ ਖੂਨ ਥਾਣੀ ਬਚ ਸਕਦੀ ਆ ਤੇ ਉਹ is the most important thing. ਤੇ ਆਪਾਂ
ਮੈਨੂੰ ਦੱਸੋ ਵੀ ਤੁਸੀਂ ਕਿੰਨੀ ਵਾਰੀ ਖੂਨ ਦੇ ਚੁੱਕੇ ਹੋ? ਨੌਜਵਾਨ ਜੋ ਪਹਿਲੀ ਵਾਰੀ ਖੂਨ ਦਿੱਤਾ ਕਿ ਜਾਂ ਪਹਿਲੇ ਤੁਸੀਂ ਦੇ ਚੁੱਕੇ ਹੋ ਖੂਨ?
ਮੈਂ ਅਪਰੋਕਸੀਮੇਟਲੀ I think 6 ਮਹੀਨੇ ਬਾਅਦ ਦੇਣਾ, ਅਪਰੋਕਸੀਮੇਟਲੀ ਸਾਲ 'ਚ ਦੋ ਕੁ ਵਾਰ ਦੇਈਦਾ ਹੀ ਆ।
ਕੀ ਲੱਗਦਾ ਤੁਹਾਡੀ ਸਿਹਤ ਦਾ ਵੀ ਰਾਜ ਜਿਹੜਾ ਵਾ ਇਹੀ ਹੈ ਵੀ ਖੂਨਦਾਨ ਦੇਣ ਕਰਨਾ, ਤੁਹਾਡਾ ਜਿਹੜਾ ਖੂਨ ਆ ਸਾਫ਼ ਹੁੰਦਾ ਵਾ, ਖੂਨ ਜਿਹੜਾ ਕਲੌਟਸ ਨਹੀਂ ਬਣਦਾ, ਖੂਨ ਸੰਘਣਾ ਨਹੀਂ ਹੁੰਦਾ। ਕੀ ਲੱਗਦਾ ਬੜੇ ਫਾਇਦੇ ਨੇ ਖੂਨਦਾਨ ਦੇਣ ਕਰਨ ਦੇ?
ਬਹੁਤ ਜ਼ਿਆਦਾ ਜੀ, ਬਲੱਡ ਸਰਕੂਲੇਸ਼ਨ ਹੋ ਜਾਂਦੀ ਹੈ ਪ੍ਰੋਪਰਲੀ ਤੁਹਾਡਾ, ਜਿਵੇਂ ਜੇ ਐਕਸੈਸਿਵ ਬਲੱਡ ਆ ਉਹ ਨਿਕਲ ਜਾਂਦਾ, ਠੀਕ ਹੈ ਨਾ, ਤੁਹਾਡੇ ਅੱਗੇ ਹਾਰਟ ਪ੍ਰੋਬਲਮਸ ਨਹੀਂ ਹੁੰਦੀਆਂ। I think ਖੂਨ ਵੀ ਪ੍ਰੋਪਰ ਸਟ੍ਰੀਮਲਾਈਨ ਹੋ ਜਾਂਦਾ ਤੇ ਮੇਰੇ ਹਿਸਾਬ ਨਾਲ ਮੈਨੂੰ ਤਾਂ ਬੈਨੀਫਿਟ ਹੀ ਹੋਇਆ ਤੇ ਮੈਂ ਤੇ ਹਰ ਇੱਕ ਨੂੰ ਇਹ ਗੁਜ਼ਾਰਿਸ਼ ਹੀ ਕਰਾਂਗਾ ਕਿ ਇਹ ਦਾਨ ਜ਼ਰੂਰ ਕਰੋ ਤਾਂ ਕਿ ਅੱਗੇ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਨੌਜਵਾਨਾਂ ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੇ ਭਾਈ ਇੱਕ ਸੁਨੇਹਾ ਦਿੱਤਾ ਜਾ ਰਿਹਾ ਵੀ ਖੂਨਦਾਨ ਕਰਨਾ ਚਾਹੀਦਾ, ਖੂਨਦਾਨ ਜਿਹੜਾ ਵਾ ਮਹਾਂਦਾਨ ਮੰਨਿਆ ਗਿਆ ਵਾ। ਇੱਥੇ ਵੀ ਨੌਜਵਾਨ ਤੁਸੀਂ ਦੇਖ ਸਕਦੇ ਹੋ ਖੂਨਦਾਨ ਵਾਸਤੇ ਆਏ ਨੇ। ਵੱਡਾ ਜਿਹੜਾ ਉਪਰਾਲਾ ਵਾ, ਖਾਸ ਕਰਕੇ ਮੈਨੂੰ ਲੱਗਦਾ ਖੂਨਦਾਨ ਕੈਂਪ ਇਹਨਾਂ ਨੌਜਵਾਨਾਂ ਕਰਕੇ ਹੀ ਚੱਲਦਾ, ਇਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਨੀ ਚਾਹੀਦੀ ਆ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿਨ ਕੁਮਾਰ ਜੀ।
ਜਤਨ ਜੀ, ਕਿੰਨੀ ਵਾਰੀ ਖੂਨਦਾਨ ਦੇ ਚੁੱਕੇ ਹੋ?
ਆ ਪਹਿਲੀ ਵਾਰੀ ਦੇ ਰਹੇ ਹਾਂ।
ਪਹਿਲੀ ਵਾਰੀ ਹੋ। ਕਦੇ ਮਨ 'ਚ ਡਰ ਡੁਰ ਤਾਂ ਨਹੀਂ ਲੱਗਾ ਕਿਸੇ ਗੱਲ ਦਾ?
ਨਹੀਂ ਨਹੀਂ, ਡਰ ਕੋਈ ਨਹੀਂ, ਵੈਸੇ ਦਿਲ ਕੀਤਾ ਕਿ ਐਡਾ ਵਧੀਆ ਉਪਰਾਲਾ ਆਪਣੇ ਚਾਚਾ ਜੀ ਨੇ ਕੀਤਾ ਹੈ ਤੇ ਸਾਨੂੰ ਵੀ ਅੱਗੇ ਸਾਥ ਦੇਣਾ ਚਾਹੀਦਾ ਉਹਨਾਂ ਦਾ।
ਹਾਂ, ਬਸ ਦੇਖਿਆ ਤੁਹਾਡੇ ਚਾਚਾ ਜੀ ਨੇ 50 ਵਾਰੀ ਖੂਨ ਦੇ ਚੁੱਕੇ ਆ, 50 ਵਾਰੀ ਹੋ ਚੁੱਕਿਆ, ਐਡਾ ਵਧੀਆ ਉਪਰਾਲਾ ਕਰ ਰਹੇ ਨੌਜਵਾਨ ਨੇ। ਕੀ ਲੱਗਦਾ ਤੁਹਾਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ? ਤੁਸੀਂ ਵਾਹਵਾ ਲੇਟ ਹੋ ਗਏ ਹੋ, ਅੱਜ ਪਹਿਲੀ ਵਾਰੀ ਖੂਨ ਦੇ ਰਹੇ ਹੋ। ਕੀ ਲੱਗਦਾ ਗਾਂਹ ਗਾਂਹ ਤੁਸੀਂ ਖੂਨ ਗਾਂਹ ਦਿੰਦੇ ਰਹੋਗੇ ਚੀਜ਼ ਨੂੰ ਲੈ ਕੇ?
ਹਾਂਜੀ, ਹੁਣ ਸ਼ੁਰੂਆਤ ਹੋ ਗਈ ਆ, ਹੁਣ ਇਹਨੂੰ ਜਾਰੀ ਰੱਖਾਂਗੇ ਆਪਾਂ ਕੰਮ ਨੂੰ ਤੇ ਲੋੜਵੰਦਾਂ ਦੀ ਮਦਦ ਕਰਾਂਗੇ ਵੱਧ ਤੋਂ ਵੱਧ ਜਿੰਨਾ ਹੋ ਸਕੇ।
ਮਦਦ ਕਰਾਂਗੇ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਨੌਜਵਾਨ ਦਾ ਕਹਿਣਾ ਵੀ ਵਧੀਆ ਉਪਰਾਲਾ ਕੀਤਾ ਜਾ ਰਿਹਾ, ਖੂਨਦਾਨ ਜਿਹੜਾ ਕੀਤਾ ਮਹਾਂਦਾਨ ਆ, ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ ਵਾ। ਤਸਵੀਰਾਂ ਕੋਈ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀ ਕਰ ਲਾਂਗੇ। ਸ਼ਹੀਦ ਮਦਨ ਲਾਲ ਢੀਂਗਰਾ ਯੂਥ ਵੈਲਫੇਅਰ ਕਲੱਬ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਫ੍ਰੀ ਮੈਡੀਕਲ ਕੈਂਪ, ਜੀ ਆਇਆਂ ਨੂੰ। ਅਤੇ ਇੱਥੋਂ ਦੇ ਮੁੱਖ ਮਹਿਮਾਨ ਜਿਹੜੇ ਤੁਸੀਂ ਦੇਖਿਆ ਆਰਤੀ ਦੇਵਾ ਜੀ ਆਏ ਨੇ ਤੇ ਸਤੀਸ਼ ਪੁੰਜ ਜਿਹੜਾ ਕਿ ਇਹ ਚੇਅਰਮੈਨ ਸ਼ਹੀਦ ਮਦਨ ਲਾਲ ਢੀਂਗਰਾ ਯੂਥ ਵੈਲਫੇਅਰ ਕਲੱਬ ਦੇ ਨੇ, ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਇੱਥੋਂ ਦੀਆਂ ਸਾਂਝੀ ਕਰ ਰਹੇ ਹਾਂ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਤੁਹਾਡੇ ਇਲਾਕੇ 'ਚ ਵੀ ਇਸ ਤਰ੍ਹਾਂ ਦਾ ਕੋਈ ਕੈਂਪ ਹੈਗਾ ਤੇ ਵੱਧ ਚੜ੍ਹ ਕੇ ਕੈਂਪ 'ਚ ਹਿੱਸਾ ਲਿਓ ਅਤੇ ਤਾਂ ਜੋ ਕਿ ਜਿਹੜਾ ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।